ਮੇਰਾ ਨਾਮ ਆ ਜੀ ਐਡਵੋਕੇਟ ਸੁਤਿੰਦਰ ਸਿੰਘ ਆ ਜੀ ਸਨ 2018 ਦੀ ਗੱਲ ਆ ਉਤੋਂ ਮੈਂ ਇੱਕ ਨਾਈਟ ਸੂਟ ਜਿਹੜਾ ਪਰਚੇਸ ਕੀਤਾ ਸੀ ਜਿਹਦਾ ਸਾਈਜ਼ ਵੀ ਫਰਕ ਹੀ ਤੇ ਥੋੜਾ ਮਾਈਨਰ ਡੈਫੈਕਟ ਵੀ ਹੀ ਵਿੱਚ ਇਹ ਜਦੋਂ ਮੈਂ ਵਾਪਸ ਕਰ ਲਈ ਗਿਆ ਤੇ ਨਾ ਇਹ ਵਾਪਸ ਕਰਦਾ ਹੀ ਨਾ ਮੈਨੂੰ ਇਹਨੇ origignal bill ਦਿੱਤਾ ਉਹਦਾ ਕੱਚਾ ਬਿੱਲ ਦੇ ਦਿੱਤਾ ਸੀ ਤੇ ਫਿਰ ਮੈਨੂੰ ਜਦੋਂ ਇਹਨੇ ਮੇਰਾ ਨਾਮ ਵਾਪਸ ਕੀਤਾ ਨਾ origignal ਬਿੱਲ ਦਿੱਤਾ ਫਿਰ ਮੈਨੂੰ ਲੀਗਲ ਨੋਟਿਸ ਭੇਜ ਕੇ ਤੇ ਕੰਜ਼ਿਊਮਰ ਕੋਰਟ ਚ ਕੇਸ ਕੀਤਾ ਹੁਣ ਕੰਜ਼ਿਊਮਰ ਮੰਜੋਂ ਕੰਜ਼ਿਊਮਰ ਕੋਰਟ ਨੇ ਜਿਹੜਾ ਇਹਨੂੰ ਫਾਈਨ ਵੀ ਕੀਤਾ ਵਾ ਤੇ ਜਿਹੜਾ ਉਹ ਰਕਮ ਹੈ ਉਹ ਵੀ ਵਾਪਸ ਵਿਆਜ ਸਮੇਤ ਫਾਈਨ ਵੀ ਤੇ ਰਕਮ ਵੀ ਦੋਵੇਂ ਚੀਜ਼ਾਂ ਵਿਆਜ ਸਮੇਤ ਵਾਪਸ ਕਰ ਲਈ ਗਿਆ 1600 ਰੁਪਏ ਦਾ ਟਰੈਕ ਸੁਡੀ 1600 ਰੁਪਏ ਵੀ ਕੰਜ਼ਿਊਮਰ ਕੋਰਟ ਨੇ ਕਿਹਾ ਵਾਪਸ ਕਰੋ ਤੇ 3000 ਰੁਪਏ ਨੂੰ ਜੁਰਮਾਨਾ ਕੀਤਾ ਉਹ ਵੀ ਵਿਆਜ ਸਮੇਤ ਸਾਰੀ ਟੋਟਲ ਜਿਹੜੀ ਰਕਮ ਹੈ 7625 ਰੁਪਏ ਬਣਦੀ ਆ ਪਰ ਇਹਦੇ ਵਿੱਚ ਇਹ ਕਿ ਮੈਨੂੰ ਆਪ ਵਕੀਲ ਹੋਣ ਕਰਕੇ ਜਿਹੜਾ ਐਡਵੋਕੇਟ ਦਾ ਖਰਚਾ ਜਿਹੜਾ ਜੇ ਮੰਨ ਲਓ ਹੋਰ ਕਿਸੇ ਵਕੀਲ ਨੂੰ ਲਾਇਆ ਹੁੰਦਾ ਤੇ ਫਿਰ ਵਕੀਲ ਦਾ ਖਰਚਾ ਫਿਰ 20-25000 ਰੁਪਏ ਇਹਨੂੰ ਪੈਣਾ ਸੀ ਫਾਈਲ ਪਰ ਇਹ ਚ ਵੀ ਚਲੋ ਜੋ ਵੀ ਆ ਇਨਸਾਫ ਤੇ ਮਿਲਿਆ ਹੀ ਹੈ ਕੀ ਇੱਕ ਪੈਸੇ ਦੇ ਲੱਗਦਾ ਲੋਕਾਂ ਨੂੰ ਕਾਨੂੰਨ ਪ੍ਰਤੀ ਵਿਸ਼ਵਾਸ ਹੋਣਾ ਚਾਹੀਦਾ ਸਿਰਫ ਕੰਜ਼ਿਊਮਰ ਜਿਹੜੇ ਕੰਜ਼ਿਊਮਰ ਨਾਲ ਰਿਲੇਟਡ ਜਿਹੜੇ ਲਾਅ ਨੇ ਸਿਰਫ ਸਾਡੇ ਦੇਸ਼ ਚੋ ਹੀ ਨਹੀਂ ਸਕਤ ਸਾਡੇ ਇੱਥੇ ਤੱਕ ਵੀ ਪ੍ਰੋਵੀਜ਼ਨ ਹੈਗੀ ਕਿ ਜੇ ਕਿ ਗਵੰਡੀ ਦਾ ਧੂਆਂ ਤੱਕ ਤੁਹਾਡੇ ਘਰ ਵਿੱਚ ਆਉਂਦਾ ਤੇ ਉਹ ਗੱਲ ਤੁਸੀਂ ਕੇਸ ਕਰ ਸਕਦੇ ਹੋ ਤੁਹਾਡੀ ਸੜਕ ਬਹੁਤ ਜ਼ਿਆਦਾ ਐਮੋਜੀ ਚੀਜ਼ਾਂ ਜਿਹੜਾ ਲੋਕਾਂ ਨੂੰ ਪਤਾ ਹੀ ਨਹੀਂ ਰੋਜ਼ ਸਫਰ ਕਰਦੇ ਆ ਪਰ ਉਹਨਾਂ ਨੂੰ ਪਤਾ ਨਹੀਂ ਕਿ ਕਿਤੇ ਪ੍ਰੋਵੀਜ਼ਨ ਹੈਗੀਆਂ ਨਾਲ ਹੁਣ ਮੰਨ ਲੂ ਕੋਈ ਸੜਕ ਬਣਾਉਣ ਡਿਆ ਠੇਕੇਦਾਰ ਜੇ ਤੁਹਾਡਾ ਅਲਟਰਨੇਟਿਵ ਰਸਤਾ ਨਹੀਂ ਬਣਾਉਂਦਾ ਤੇ ਉਹ ਵੀ ਪਬਲਿਕ ਨਿਊਸੈਂਸ ਚ ਆਉਂਦਾ 290 ਧਾਰਾ ਦੇ ਅਧੀਨ ਉਹ ਵੀ ਪਬਲਿਕ ਨਿਊਸੈਂਸ ਹੈ ਲੋਕਾਂ ਨੂੰ ਅਵੇਰਨੈਸ ਨਾ ਹੋਣ ਕਰਕੇ ਬਹੁਤ ਜ਼ਿਆਦਾ ਥਾਵਾਂ ਤੇ ਲੋਕਾਂ ਨੂੰ ਆਪਣਾ ਪਤਾ ਹੀ ਨਹੀਂ ਲੱਗ ਕੇ ਸਾਡਾ ਰਾਈਟ ਹੈ ਤੇ ਅਸੀਂ ਕਾਨੂੰਨ ਨਹੀਂ ਕੋ ਅਵੇਅਰਨੈਸ ਇਤੇ ਬਹੁਤ ਜਿਆਦਾ ਕਮੀ ਆ ਸਾਡੇ ਲੋਕਾਂ ਦੇ ਵਿੱਚ ਇਹ ਕਹਿ ਸਕਦੇ ਜਦੋਂ ਆਪਾਂ ਲੋਕਾਂ ਨੂੰ ਸਮਝਾਉਨੇ ਆ ਨਾ ਤੇ ਉਹਦੇ ਵਿੱਚ ਸਾਨੂੰ ਬੜੀ ਸਰਲ ਭਾਸ਼ਾ ਚ ਉਹਨਾਂ ਨੂੰ ਸਮਝਾਉਣਾ ਪੈਂਦਾ ਜਿਹੜੇ ਲੀਗਲ ਸਟੈਲ ਨੇ ਉਹ ਥੋੜੀ ਲੀਗਲ ਲੈਂਗੁਏਜ ਜਿਆਦਾ ਯੂਜ਼ ਕਰਦੇ ਆ ਤੇ ਉਹਦੇ ਵਿੱਚ ਲੋਕਾਂ ਨੂੰ ਸਮਝ ਹੀ ਨਹੀਂ ਆਉਂਦੀ ਇਹ ਕਹਿ ਕੀ ਗਿਆ ਕੋਈ ਜਿਹੜਾ ਉਹਨਾਂ ਨੂੰ ਐਗਜ਼ਾਮਪਲ ਦੇ ਕੇ ਕਿ ਜੇ ਤੇਰੇ ਨਾਲ ਆ ਹੁੰਦਾ ਤੂੰ ਇਹਦੇ ਵਿੱਚ ਆ ਸਕਦਾ ਕੋਰਟ ਜਿੱਦਾਂ ਤੁਹਾਨੂੰ ਮੈਂ ਧੂਏ ਦੇ ਐਗਜ਼ਾਮਪਲ ਦੱਸ ਦੇ ਜੇ ਮੈਂ ਤੁਹਾਨੂੰ ਸਿਰਫ ਪਬਲਿਕ ਨਿਊਸੈਂਸ ਕਹਿਣ ਦਾ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਧੂੰਆ ਪਬਲਿਕ ਨਿਊਸੈਂਸ ਚ ਆਉਂਦਾ ਜਾਂ ਨਹੀਂ ਹੁੰਦਾ ਉੱਚੀ ਆਵਾਜ਼ ਕੋ ਡੈਕ ਲਾਉਂਦਾ ਉਹ ਪਬਲਿਕ ਨਿਊਸੈਂਸ ਚ ਆਉਂਦਾ ਵਾ ਇਹਦਾ ਕੁੱਤਾ ਸਾਰੀ ਰਾਤ ਭੌਂਗਦਾ ਰਹਿੰਦਾ ਉਹ ਪਬਲਿਕ ਨਿਊਸੈਂਸ ਚ ਆਉਂਦਾ ਵਾ ਇਹ ਲੋਕਾਂ ਨੂੰ ਜਿਹੜਾ ਸਮਝਾਉਣਾ ਜਿਹੜਾ ਜੇ ਅਸੀਂ ਲੀਗਲ ਲੈਂਗੁਏਜ ਚ ਸਮਝਾਵਾਂਗੇ ਉਹਨੂੰ ਸਮਝ ਨਹੀਂ ਆਣੀ ਉਹਨਾਂ ਨੂੰ ਉਹਨਾਂ ਦੀ ਭਾਸ਼ਾ 'ਚ ਸਮਝਾਉਣਾ ਪੈਣਾ ਕਿਉਂਕਿ ਲੋਕ ਲੀਗਲ ਟਰਮਸ ਵੀ ਜਾਣਦੇ ਨਹੀਂਗੇ ਬਿਲ ਨਹੀਂ ਦਿੰਦਾ ਤੇ ਤੁਸੀਂ ਫਿਰ ਆਪਣੇ ਲੀਗਲ ਰੈਮਡੀ ਅਵੇਲ ਕਰੋ ਨਾ ਤੁਸੀਂ ਉਹਦੇ ਵਿੱਚ ਉਹਨੂੰ ਆਪਣੇ ਲੀਗਲ ਨੋਟਿਸ ਭੇਜੋ ਲੀਗਲ ਨੋਟਿਸ ਤੇ ਅਪੀਲ ਕਰੂਗਾ ਜੇ ਨਹੀਂ ਵੀ ਕਰਦਾ ਤਾਂ ਵੀ ਲੀਗਲ ਨੋਟਿਸ ਤੇ ਮੰਡੇਟਰੀ ਆ ਵੈਸੇ ਕਿਉਂਕਿ ਉਹਦੇ ਵਿੱਚ ਸਭ ਕਲੀਅਰ ਹੋ ਜਾਂਦਾ ਕਾਫੀ ਕੁਝ ਮੈਂ ਕੋਸ਼ਿਸ਼ ਕਰੋ ਕਿ ਡਿਜੀਟਲ ਪੇਮੈਂਟ ਕੀਤੀ ਜਾਵੇ ਮੰਨ ਲਓ ਤੁਸੀਂ ਬਿੱਲ ਨਹੀਂ ਦਿੰਦਾ ਜੇ ਤੁਸੀਂ ਉਹਦਾ ਸਵੈਪ ਕਰਉਂਦੇ ਹੋ 5000 ਦਾ ਤੇ ਤੁਹਾਡੇ ਕੋਲ ਇੱਕ ਪ੍ਰੂਫ ਆ ਜਾਂਦਾ ਕਿ ਮੇਰਾ 5000 ਗਿਆ ਨੇ ਬਿੱਲ ਨਹੀਂ ਦਿੱਤਾ ਜਿਹੜੀ ਕੈਸ਼ ਜਿਹੜੀ ਪੇਮੈਂਟ ਹੈ ਉਹ ਵੀ ਅਵੋਇਡ ਕਰੇ ਹੁਜੇ ਤਾਂ ਤੇ ਜਿੱਥੇ ਸਾਨੂੰ ਲਗਭਗ ਪਤਾ ਹੀ ਹੁੰਦਾ ਕਿਹੜਾ ਦੁਕਾਨਦਾਰ ਬਿੱਲ ਦਿੰਦਾ ਕਿਹੜਾ ਨਹੀਂ ਦਿੰਦਾ ਜਿਹੜਾ ਨਹੀਂ ਦਿੰਦਾ ਉਹਦਾ ਸਵੈਪ ਕਰਕੇ ਕਾਰਡ ਜਿਹੜੀ ਪੇਮੈਂਟ ਕਰੇ ਕਿਉਂਕਿ ਤੁਹਾਡੀ ਪੇਮੈਂਟ ਗਈ ਦਾ ਪਤਾ ਉਹ ਫਿਰ ਉਹ ਜਵਾਬ ਦੋਗੇ ਪੇਮੈਂਟ ਕਾਦੀ ਆਈ